ਸ੍ਰੀ ਰਾਮ ਜੀ ਸਾਡੀ ਅੱਜ ਮੇਅਰ ਸਾਹਿਬ ਨਾਲ ਜੋ ਵੀ ਸਾਡਾ ਆਪਸੀ ਥੋੜੀ ਮਿਸਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ ਉਹ ਸਭ ਸੌਟ ਆਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਆਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਆਂ ਉਹ ਰਲ ਮਿਲ ਕੇ ਆਪਸ ਵਿੱਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ ਜਨਤਾ ਦੇ ਕੰਮ ਹੋਣਗੇ ਮੈਡਮ ਬੈਕਮੈਨ ਸਾਸ਼ਿਕਾ ਜੀ ਸਰ ਹੈ ਔਰ ਜਿਸਤਾ ਕੀ ਰਤਨਾ ਮੈਮ ਨੇ کلیئر ਹੀ ਕਹਿੰ ਦਿੱਤਾ ਹੈ ਕਿ ਜੋ ਵੀ ਮਿਸ ਅੰਡਰਸਟੈਂਡਿੰਗ ਸੀ ਜੇ ਤੁਹਾਨੂੰ ਕਰੈਮਸ ਉਹ ਇਹਨਾਂ ਨੇ ਬੈਟ ਕੀ ਗੱਲਬਾਤ ਕਰਕੇ ਤੁਹਾਨੂੰ ਇਹ ਸਾਰੇ ਔਰ ਮੈਂ ਬੇਸੇ ਪਹਿਲਾਂ ਵੀ ਅਸੀਂ ਦੇਵਲਪਮੈਂਟ ਦੇ ਕਾਰਡ ਸਾਂਝੇ ਰੱਖ ਕੇ ਕਰਦੇ ਰਹੇ ਹਾਂ ਔਰ ਅੱਗੋ ਵੀ ਅਸੀਂ ਜੇ ਲੁਧਿਆਣਾ ਸ਼ਹਿਰ ਦੇ ਦੇਵਲਪਮੈਂਟ ਦੇ ਕਾਰਡ ਸਾਂਝੇ ਕਰਦੇ ਸੀ ਜੇ ਸ਼੍ਰੀ ਰਾਮ ਜੀ ਸਾਡੀ ਅੱਜ ਮੇਅਰ ਸਾਹਿਬ ਨਾਲ ਜੋ ਵੀ ਸਾਡਾ ਆਪਸੀ ਥੋੜੀ ਮਿਸ ਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ ਉਹ ਸਭ ਸੌਟ ਆਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਆਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਆਂ ਔਰ ਰਲ ਮਿਲ ਕੇ ਆਪਸੀਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ ਜਨਤਾ ਦੇ ਕੰਮ ਹੋਣਗੇ ਮੈਂ ਮੈਂ ਸਸ਼ਿਕਾ ਸਰ ਹੈ ਔਰ ਰਜਿਸਟਰੀ ਰਕਤਾ ਮੈਮ ਨੇ کلیئرly ਕਹ ਦਿੱਤਾ ਹੈ ਕਿ ਜੋ ਵੀ ਮਿਸਅੰਡਰਸਟੈਂਡਿੰਗ ਸੀ ਜੋ ਕਨਫਰੰਸ ਉਹ ਇਹਨਾਂ ਨੇ ਕਿ ਗਲਬਾਤ ਚੱਕੀ ਤੋਂ ਹੋਈ ਹੈ ਸਾਡੇ ਔਰ ਮੈਂ ਵੈਸੇ ਪਹਿਲੇ ਵੀ ਅਸੀਂ ਡਵੈਲਪਮੈਂਟ ਰਿਪੋਰਟ ਸਾਂਝੇ ਰੱਖ ਕੇ ਕਰਦੇ ਰਹੇ ਹਾਂ ਔਰ ਅਗੋ ਵੀ ਅਸੀਂ ਜਨਰਲ ਲੁਧਿਆਣਾ ਸ਼ਹਿਰ ਦੇ ਡਵੈਲਪਮੈਂਟ ਦੇ ਕਾਰਜ ਕਰਦੇ ਰਹੇ ਹਾਂ ਜੇ ਸ਼੍ਰੀ ਰਾਮ ਜੀ ਸਾਡੀ ਅਜ ਮੇਅਰ ਸਾਹਿਬ ਨਾਲ ਜੋ ਵੀ ਸਾਡਾ ਆਪਸ ਵਿੱਚ ਥੋੜੀ ਮਿਸਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ ਉਹ ਸਭ ਸੌਟ ਆਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਆਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਆਂ ਉਹ ਰਲ ਮਿਲ ਕੇ ਆਪਸੀਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ ਜਨਤਾ ਦੇ ਕੰਮ ਹੋਣਗੇ ਮੈਡਮ ਬੈਕ ਮੈਮ ਸਾਰਸ਼ਿਕਾ ਸਰ ਹੈ ਔਰ ਜਿਸਤਾ ਕੀ ਰਤਨਾ ਮੈਮ ਨੇ ਕਲੀਅਰ ਹੀ ਕਹ ਦਿੱਤਾ ਹੈ ਕਿ ਜੋ ਵੀ ਮਿਸ ਅੰਡਰਸਟੈਂਡਿੰਗ ਸੀ ਜੋ ਕਨਫਰੰਸ ਉਹ ਇਹਨਾਂ ਨੇ ਬੈਟ ਕੇ ਲਾਲਬਾਗ ਚੱਕੀ ਤੋਂ ਹੋਈ ਹੈ ਸਾਡੇ ਔਰ ਮੈਂ ਵੈਸੇ ਪਹਿਲੇ ਵੀ ਅਸੀਂ ਡਵੈਲਪਮੈਂਟ ਦੇ ਕਾਰਡ ਸਾਂਝੇ ਰੱਖ ਕੇ ਕਰਦੇ ਰਹੇ ਹਾਂ ਔਰ ਅਗੋ ਵੀ ਅਸੀਂ ਜਿਹੜਾ ਲੁਧਿਆਣਾ ਸ਼ਹਿਰ ਦੇ ਡਵੈਲਪਮੈਂਟ ਦੇ ਕਾਰਜ ਚੱਲ ਰਹੇ ਨੇ ਜੀ ਸ਼੍ਰੀ ਰਾਮ ਜੀ ਸਾਡੀ ਅੱਜ ਮੇਅਰ ਸਾਹਿਬ ਨਾਲ ਜੋ ਵੀ ਸਾਡਾ ਆਪਸ ਵਿੱਚ ਥੋੜੀ ਮਿਸ ਅੰਡਰਸਟੈਂਡਿੰਗ ਸੀ ਜਨਤਾ ਦੇ ਕੰਮਾਂ ਨੂੰ ਲੈ ਕੇ ਉਹ ਸਭ ਸੌਟ ਆਊਟ ਹੋ ਗਈ ਹੈ ਔਰ ਅਸੀਂ ਰਲ ਮਿਲ ਕੇ ਜਨਤਾ ਦੇ ਵਾਸਤੇ ਜਿਹੜੇ ਕੰਮ ਕਰਨੇ ਆਂ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨੇ ਆਂ ਉਹ ਰਲ ਮਿਲ ਕੇ ਆਪਸੀਚ ਕਰਾਂਗੇ ਔਰ ਸਾਡੇ ਸਾਰੇ ਕੰਮ ਹੋਣਗੇ ਜਨਤਾ ਦੇ ਕੰਮ ਹੋਣਗੇ ਮੈਨੂੰ ਬੈਕ ਮੈਮ ਸਾਰਸ਼ਿਕਾ ਸਰ ਹੈ ਔਰ ਜਿਸ ਤਾ ਕੀ ਰਤਨਾ ਮੈਮ ਨੇ ਕਲੀਅਰਲੀ ਕਰ ਦਿੱਤਾ ਹੈ ਕਿ ਜੋ ਵੀ ਮਿਸ ਅੰਡਰਸਟੈਂਡਿੰਗ ਸੀ ਜੇ ਤੁਹਾਨੂੰ ਕ੍ਰਾਈਸੋ ਇਹਨਾਂ ਨੇ ਬੈਠ ਕੇ ਗੱਲਬਾਤ ਕਰਕੇ ਤੁਹਾਨੂੰ ਇਹ ਸਮਝਾਏ। ਔਰ ਮੈਂ ਵੈਸੇ ਪਹਿਲਾਂ ਵੀ ਅਸੀਂ ਜੇ ਕੱਪ ਮੈਂਡੇ ਕਾਰਡ ਸਾਂਝੇ ਰੱਖ ਕੇ ਕਰਦੇ ਰਹੇ ਹਾਂ ਔਰ ਅੱਗੋ ਵੀ ਅਸੀਂ ਜੇ ਲੁਧਿਆਣਾ ਸ਼ਹਿਰ ਦੇ ਕੱਪ ਮੈਂਡੇ ਕਾਰਡ ਸਾਂਝੇ ਕਰਦੇ ਹਾਂ।